Sunam live ਤੇ gurveerdays channel ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਇੱਕ ਆਪਾਂ ਵੀਡੀਓ ਪਾਈ ਸੀ Facebook ਪੇਜ ਦੇ ਉੱਪਰ ਕਿ ਬਾਬਾ ਭਾਈ ਮੂਲਚੰਦ ਸਾਹਿਬ ਜੀ ਦਾ ਜਿਹੜਾ ਸਾਲਾਨਾ bhandara ਉਹ ਸ਼ੁਰੂ ਹੋ ਚੁੱਕਿਆ ਹੈਗਾ। ਅੱਜ ਤੋਂ ਉਹਨਾਂ ਦੇ Akhand Path ਜਿਹੜੇ ਆਰੰਭ ਕੀਤੇ ਗਏ ਨੇਗੇ ਤੇ ਸਾਰੀ ਸੰਗਤ ਮੇਰੇ ਨਾਲ ਜੁੜੀ ਹੈ। ਅੱਜ ਆਪਾਂ ਉਸੇ ਪਵਿੱਤਰ ਸਥਾਨ ਤੇ ਮੌਜੂਦ ਆਂਗੇ ਬਾਬਾ ਭਾਈ ਮੂਲਚੰਦ ਸਾਹਿਬ ਜੀ ਦੇ, ਜਿੱਥੇ ਕਿ bhandara ਚੱਲਦਾ ਹੈ ਤੇ Akhand Path ਅੱਜ ਤੋਂ ਸ਼ੁਰੂ ਹੋਏ ਨੇਗੇ। ਸਾਰੇ ਹੀ ਮੇਰੇ ਨਾਲ ਮੇਰੇ ਵੀਰ ਭਰਾ ਜਿਹੜੇ ਹੈਗੇ ਨੇ, ਇੱਥੇ ਦੀ ਸਾਧ ਸੰਗਤ ਜਿਹੜੀ ਹੈਗੀ ਜੋ ਸੇਵਾਦਾਰ ਨੇ ਉਹ ਜੁੜੇ ਹੋਏ ਨੇ। ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਤੇ ਅੱਜ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਵੀ ਕਰਾਵਾਂਗੇ। ਤੇ ਚਲੋ ਜੀ, ਤੇ ਮੇਰੇ ਨਾਲ ਦੇਖੋ ਸਾਰੇ ਸੇਵਾਦਾਰ ਜੁੜੇ ਨੇ। ਹੁਣ ਮੇਰੇ ਨਾਲ ਜਿਹੜੇ ਕਿ ਮੇਰੇ ਵੀਰ ਜੀ ਜਿਹੜੇ ਗੁਰਮੀਤ ਜੀ ਨੇ, ਗੁੱਲੀ ਵੀ ਕਹਿੰਦੇ ਨੇ ਇਹਨਾਂ ਨੂੰ, ਮੇਰੇ ਨਾਲ ਜੁੜੇ ਹੋਏ ਨੇਗੇ। ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਬਾਬਾ ਜੀ ਦੇ ਭੰਡਾਰੇ ਦੇ ਤਹਿਤ ਇਹ ਕੀ ਕਹਿਣਾ ਚਾਹਣਗੇ, ਕੀ ਸੰਦੇਸ਼ ਜਿਹੜਾ ਹੈਗਾ ਉਹ ਸਾਡੇ Sunam ਸ਼ਹਿਰ ਵਾਸੀਆਂ ਨੂੰ ਦੇਣਾ ਚਾਹਣਗੇ। ਹਾਂਜੀ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਦੋਂ ਬਾਅਦ ਤੁਹਾਡਾ ਬੜੇ ਧੰਨਵਾਦ sunamlive gurveer day ਦਾ ਬਹੁਤ ਧੰਨਵਾਦ ਭਰਾਵੋ। ਵਾਰ-ਵਾਰ ਇਹ ਚੈਨਲ ਸਾਨੂੰ ਸਾਰੀਆਂ ਸਥਿਤੀਆਂ ਦਿਖਾਉਂਦਾ ਰਹਿੰਦਾ ਅਤੇ ਇੱਥੇ ਆਪਣੇ ਸਾਰਿਆਂ ਨੂੰ ਪਤਾ ਹੀ ਆ, ਟਰੱਕ ਯੂਨੀਅਨ ਵੱਲੋਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਵੀ ਅਤੇ ਆਪਣੇ ਜਿੰਨੇ ਵਪਾਰੀ ਭਰਾ ਨੇ ਸਭ ਦਾ ਸਹਿਯੋਗ ਨਾਲ, ਸਾਰੇ ਆਪਰੇਟਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ bhandara ਬਾਬਾ ਭਾਈ ਮੂਲਚੰਦ ਦੀ ਸਮਾਧ 'ਤੇ Akhand Path ਸਾਹਿਬ ਆਰੰਭ ਹੋਏ ਨੇ। ਅੱਜ 8, 9, 10 ਨੂੰ ਭੋਗ ਪੈਣਗੇ। ਸਾਰੇ ਜਿੱਥੇ ਤੱਕ ਵੀ ਮੇਰੇ ਭਰਾ ਦੇ ਚੈਨਲ ਦੀ ਆਵਾਜ਼ ਜਾਂਦੀ ਆ, ਸਭ ਨੂੰ ਬੇਨਤੀ ਆ ਵੀ ਭਾਈ 3 ਦਿਨ ਇੱਥੇ ਆਪਣਾ langar ਤੁਰਤ ਵਰਤੇਗਾ ਅਤੇ ਸਾਰਿਆਂ ਨੂੰ ਬੇਨਤੀ ਆ ਭਰਾਵਾਂ ਨੂੰ, ਵਪਾਰੀਆਂ ਨੂੰ ਵੀ, ਵੀਰਾਂ ਨੂੰ, ਸਭ ਹੋਰ ਵੀ ਤਾਂ ਸਭ ਦਾ ਧੰਨਵਾਦ ਜਿਨ੍ਹਾਂ ਨੇ ਯੋਗਦਾਨ ਦਿੱਤਾ। ਪਰਸੋਂ ਨੂੰ 10:30 ਵਜੇ ਭੋਗ ਪੈਣਗੇ ਜੀ। ਸਭ ਨੂੰ ਬੇਨਤੀ ਆ ਵੀ ਇੱਥੇ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਨਾਲੇ ਮਹਾਰਾਜ ਦੇ ਦਰਸ਼ਨ ਕਰੋ। ਸਭ ਦਾ ਧੰਨਵਾਦ ਜੀ।
ਤੋਂ ਬਾਅਦ ਮੇਰੇ ਨਾਲ ਹੋਰ ਵੀ ਮੇਰੇ ਵੀਰ ਭਰਾ ਜਿਹੜੇ ਹੈਗੇ ਨੇ, ਅਵਤਾਰ ਜੀ ਵੀ ਜੁੜੇ ਹੋਏ ਨੇਗੇ, ਜਿਹਨਾਂ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਦੇ ਇਸ ਭੰਡਾਰੇ ਦੇ ਪ੍ਰਤੀ, ਬਾਬਾ ਭਾਈ ਮੂਲਚੰਦ ਜੀ ਸਾਹਿਬ ਜੀ ਦੇ ਪ੍ਰਤੀ ਕੀ ਭਾਵ ਨੇ ਤੇ ਕੀ ਜਿਹੜਾ ਹੈਗਾ ਇੱਕ ਮੈਸੇਜ ਉਹ ਦੇਣਾ ਚਾਹਣਗੇ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਭਾਈ ਮੂਲਚੰਦ ਸਾਹਿਬ ਜੀ ਦੇ ਬਾਈ gurveer days ਜੀ sunamlive ਵਾਲੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਇੱਥੇ ਆਉਣ 'ਤੇ ਸਵਾਗਤ ਇਹਨਾਂ ਦਾ। ਇਹਨਾਂ ਦੇ ਜ਼ਰੀਏ ਨਾਲ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕੇ ਦੇ ਪਿੰਡਾਂ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਹੈ, ਬਾਬਾ ਭਾਈ ਮੂਲਚੰਦ ਸਾਹਿਬ ਦੀ ਸਮਾਧ 'ਤੇ ਅੱਜ Akhand Path ਸਾਹਿਬ ਪ੍ਰਕਾਸ਼ ਕਰਾਏ ਗਏ ਨੇ। 10 ਤਰੀਕ ਨੂੰ ਭੋਗ ਨੇ 10:30 ਵਜੇ। ਸਾਰੀ ਸੰਗਤ ਨੂੰ ਬੇਨਤੀ ਹੈ ਭੰਡਾਰੇ 'ਤੇ ਪਹੁੰਚੋ, ਭੰਡਾਰੇ ਦਾ ਆਨੰਦ ਮਾਣੋ। ਸਾਰੇ ਵੀਰਾਂ ਦੇ ਸਹਿਯੋਗ ਨਾਲ, ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਵਪਾਰੀ ਭਾਈਆਂ ਦੇ, ਜਿੰਨੇ ਸਾਡੇ ਰੇਹ ਵਾਲੇ ਵਪਾਰੀ ਨੇ, ਸਾਰੇ ਵੀਰਾਂ ਦੇ ਸਹਿਯੋਗ ਨਾਲ ਇਹ ਟਰੱਕ ਟਰਾਲਾ ਯੂਨੀਅਨ ਵੱਲੋਂ bhandara ਕਰਵਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਭੰਡਾਰੇ 'ਤੇ ਜ਼ਰੂਰ ਪਹੁੰਚੋ ਜੀ। ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਤੋਂ ਬਾਅਦ ਮੇਰੇ ਨਾਲ ਮੇਰਾ ਵੀਰ ਕੁਲਦੀਪ ਸਿੰਘ ਕਾਲਾ ਜੀ, ਜਿਹੜੇ ਕਿ ਚਾਹ ਵਾਲੇ ਨੇ, ਉਹ ਵੀ ਜੁੜੇ ਹੋਏ ਨੇਗੇ ਇੱਥੇ ਬਾਬਾ ਜੀ ਦੇ।
ਚਰਨਾਂ 'ਚ ਸਥਿਤ ਨੇਗੇ, ਜਿੱਥੇ ਕਿ bhandara ਚੱਲਣਾ ਹੈਗਾ, ਚੱਲ ਰਿਹਾ, ਸ਼ੁਰੂ ਕਰ ਦਿੱਤਾ ਗਿਆ ਹੈਗਾ। ਆਪਾਂ ਇਹਨਾਂ ਤੋਂ ਵੀ ਪੁੱਛਦੇ ਹਾਂ ਕਿ ਇਹਨਾਂ ਦੇ ਕੀ ਭਾਵ ਨੇ, ਕੀ ਕਹਿਣਾ ਚਾਹਣਗੇ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਸੰਗਤ ਦੇ ਸਹਿਯੋਗ ਨਾਲ ਜੋ langar ਲਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ, ਅਤੇ ਆਪਾਂ ਬਾਬਾ ਜੀ ਦੇ ਭੰਡਾਰੇ ਵਿੱਚ ਸਭ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚੋ, ਵੱਧ ਚੜ੍ਹ ਕੇ ਹਿੱਸਾ ਪਾਓ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚੋ, ਬਾਬਾ ਜੀ ਦੇ ਦਰਸ਼ਨ ਕਰੋ ਅਤੇ ਬਾਬਾ ਜੀ ਦਾ langar ਜ਼ਰੂਰ ਛਕ ਕੇ ਜਾਓ। ਪੂਰੀਆਂ, ਛੋਲੇ, ਪ੍ਰਸ਼ਾਦ ਵਿਦ ਪੇਠੇ ਸਬਜ਼ੀ ਨਾਲ langar ਚੱਲੂਗਾ, ਜੋ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ, ਇਹ ਨਹੀਂ ਪਤਾ 10 ਵੱਜ ਜਾਣ, ਉਦੋਂ ਤੱਕ langar ਅਤੁੱਤ ਵਰਤੇਗਾ।
ਚਲੋ
ਸੋ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਜਿੱਥੇ ਕਿ ਬਾਬਾ ਜੀ ਦਰਸ਼ਨ ਕਰਾਵਾਂਗੇ ਤੇ ਜਿੱਥੇ langar ਚੱਲ ਰਿਹਾ ਹੈ ਆਪਾਂ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂਗੇ। ਜਿੱਥੇ Akhand Path ਸਾਹਿਬ ਸ਼ੁਰੂ ਹੋਏ ਨੇਗੇ ਉੱਥੇ ਵੀ ਸਾਰੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਜੁੜੇ ਰਹੋ ਤੁਹਾਡਾ ਆਪਣੇ Facebook page, YouTube channel Gurveer days ਤੇ sunam live ਦੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਕਿ ਦੇਖੋ ਕੜਾਹੇ ਆ ਚੁੱਕੇ ਨੇਗੇ। ਇਹ langar ਹਾਲ ਹੈ ਜੀ, ਜਿੱਥੇ ਸਾਰੀ ਮਤਲਬ ਸੰਗਤ ਨੂੰ ਬਿਠਾ ਕੇ langar ਛਕਾਇਆ ਜਾਂਦਾ ਹੈਗਾ ਬੜੇ ਪਿਆਰ ਦੇ ਨਾਲ। ਦੇਖੋ ਹੁਣ ਵੀ langar ਚੱਲ ਰਿਹਾ ਹੈਗਾ, ਜਿੰਨੀ ਸਾਧ ਸੰਗਤ ਆਉਂਦੀ ਹੈ ਸਾਰੀ langar ਛਕਦੀ ਹੈਗੀ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਆਪਾਂ ਚੱਲਦੇ ਜਾ ਰਹੇ ਹਾਂਗੇ। ਇਹ ਦੇਖੋ ਭੰਡਾਰੇ ਦੇ ਲਈ ਜੋ ਸਮਾਨ ਦੀ ਵਰਤੋਂ ਹੁੰਦੀ ਹੈ ਸਾਰੇ ਦੇਖੋ ਇੱਥੇ ਮਤਲਬ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਾ ਕੇ ਧਵਾ ਦਿੱਤਾ ਗਿਆ ਹੈਗਾ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜਿੱਥੇ Akhand Path ਸਾਹਿਬ ਸ਼ੁਰੂ ਹੋਏ ਨੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਬਾਬਾ ਜੀ ਦੇ। ਦੇਖੋ ਸਵਾਰੀ ਜੀ ਸਾਹਿਬ ਦੇ ਇੱਥੇ ਤੁਹਾਡੇ ਸਾਰਿਆਂ ਦੇ ਪ੍ਰੇਮ ਪਿਆਰ ਦੇ ਨਾਲ ਹੀ ਦੇਖੋ Akhand Path ਸਾਹਿਬ ਜੀ ਹੈਗੇ ਨੇ ਅੱਜ ਇੱਥੇ ਸ਼ੁਰੂ ਹੋ ਚੁੱਕੇ ਨੇਗੇ, ਪਰਸੋਂ ਨੂੰ ਇੱਥੇ ਭੋਗ ਪਾਏ ਜਾਣਗੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ ਜਿੱਥੇ ਬਾਬਾ ਭਾਈ ਮੂਲਚੰਦ ਸਾਹਿਬ ਜੀ ਦੀ ਸਮਾਧ ਬਣੀ ਹੋਈ ਹੈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਭਾਈ ਮੂਲਚੰਦ ਸਾਹਿਬ ਜੀ ਸਮਾਧ 'ਤੇ। ਦੇਖੋ ਇਹ ਹੈ ਜੀ ਐਂਟਰੈਂਸ ਜਿੱਥੋਂ ਆਪਾਂ ਅੰਦਰ ਨੂੰ ਜਾ ਰਹੇ ਹਾਂ। ਬੜੀ ਖੁਸ਼ੀ ਹੁੰਦੀ ਹੈ ਕਿ ਇੱਕ ਧਾਰਮਿਕ ਸਥਾਨ ਨੂੰ ਦਿਖਾਉਣਾ, ਤੁਹਾਡੇ ਬਾਖਵਾਤ ਕਰਨਾ, ਮਾਲਕ ਭਲੀ ਕਰੇ। ਦੇਖੋ ਕਿੰਨਾ ਸੋਹਣਾ, ਕਿੰਨਾ ਵਧੀਆ ਤਰੀਕੇ ਨਾਲ ਦੇਖੋ ਸਜਾਇਆ ਗਿਆ ਹੈਗਾ ਬਾਬਾ ਜੀ ਦਾ ਜਿਹੜਾ ਦਰਬਾਰ ਹੈ। ਸੇਵਾਦਾਰ ਸੇਵਾ ਕਰ ਰਹੇ ਨੇ, ਲੱਗੇ ਪਏ ਨੇਗੇ।
ਪੂਰੇ ਸੇਵਾ ਕਰ ਰਹੇ ਨੇ
ਆਹ ਦੇਖੋ ਸਾਰੀ ਇਹ ਸੰਗਤ ਜਿਹੜੇ ਮੇਰੇ ਵੀਰ ਭਰਾ ਹੈਗੇ ਨੇ ਸਾਰੀ ਸੇਵਾ ਕਰ ਰਹੇ ਨੇਗੇ।
ਟਰੱਕ ਟਰਾਲਾ ਯੂਨੀਅਨ ਵਾਲੇ।
ਟਰੱਕ ਟਰਾਲਾ ਯੂਨੀਅਨ ਦੇ ਜਿੰਨੇ ਮੇਰੇ ਵੀਰ ਭਰਾ ਨੇ ਸਾਰੇ ਦੇਖੋ ਕੋਈ ਪੱਥਰ ਸਾਫ਼ ਕਰ ਰਿਹਾ ਹੈ, ਕੋਈ ਗ੍ਰਿਲ ਸਾਫ਼ ਕਰ ਰਿਹਾ ਹੈ। ਹੁਣ ਆਪਾਂ ਤੁਹਾਨੂੰ ਬਾਬਾ ਭਾਈ ਮੂਲਚੰਦ ਸਾਹਿਬ ਜੀ ਦਰਸ਼ਨ ਕਰਾਵਾਂਗੇ। ਪਵਿੱਤਰ ਸਮਾਧ ਜੈ ਬਾਬਾ ਭਾਈ ਮੂਲਚੰਦ ਸਾਹਿਬ ਜੀ Sunam ਤੋਂ ਤੁਸੀਂ ਦਰਸ਼ਨ ਕਰ ਰਹੇ ਹੋ। ਜੈ ਜੈ ਬਾਬਾ ਭਾਈ ਮੂਲਚੰਦ ਸਾਹਿਬ ਜੀ।
ਦੇਖੋ ਜੀ, ਇਹ ਹੈ ਉਹ ਪਵਿੱਤਰ ਸਮਾਧ ਬਾਬਾ ਭਾਈ ਮੂਲਚੰਦ ਸਾਹਿਬ Sunam ਵਿਖੇ ਜੋ ਮੌਜੂਦ ਹੈ। ਹਰ ਐਤਵਾਰ ਨੂੰ ਇੱਥੇ ਦੂਰੋਂ ਦੂਰੋਂ ਸੰਗਤ ਆ ਕੇ ਮੱਥਾ ਟੇਕਦੀ ਹੈ ਤੇ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੁੰਦੀ ਹੈ, ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਹੈ ਉਹ ਲੈਂਦੀ ਹੈ। ਤੁਸੀਂ ਵੀ ਇੱਥੇ ਆਓ ਤੇ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਓ। ਹੁਣ ਤਾਂ ਤੁਹਾਡੇ ਲਈ ਸੋਨੇ ਸੁਹਾਗਾ ਹੋਇਆ ਹੋਇਆ ਹੈ ਕਿ ਬਾਬਾ ਜੀ ਦਾ ਜੋ ਇੱਥੇ Akhand Path ਨੇ ਉਹ ਵੀ ਇੱਥੇ ਸ਼ੁਰੂ ਹੋ ਚੁੱਕੇ ਨੇਗੇ। ਸੋ ਇੰਨਾ ਹੀ ਦੇਖੋ ਕਹਿੰਦੇ ਹੋਏ ਤੁਹਾਨੂੰ ਸਾਰਾ ਹੀ ਜੋ ਬਾਬਾ ਜੀ ਦਰਸ਼ਨ ਕਰਾਏ ਤੇ ਹੁਣ ਨਾਲ ਦੇਖੋ ਕਿੰਨੀ ਵਧੀਆ ਗੱਲ ਹੈ ਕਿ ਮੇਰਾ ਵੀਰ ਬੜੇ ਚਿਰ ਬਾਅਦ ਮੁਲਾਕਾਤ ਹੋ ਰਹੀ ਹੈ। ਮੀਕਾ ਵੀ ਜੁੜਿਆ ਹੋਇਆ ਹੈਗਾ, ਬਹੁਤ ਟਾਈਮ ਬਾਅਦ ਜੁੜਿਆ ਮੇਰਾ ਵੀਰ ਇਹ, ਕਿ ਸਾਡੇ ਨਾਲ ਛੋਟਾ ਹੁੰਦਾ ਸੀ ਇਹ ਜਿਹੜਾ, ਦੇਖੋ ਹੁਣ ਕਿੰਨੀ ਵਧੀਆ ਜੋ ਹੈ। ਚਲੋ ਪਰਮਾਤਮਾ ਤਰੱਕੀ ਹੋਰ ਬਖਸ਼ੇ। ਤੇ ਇੰਨੇ ਹੀ ਕਹਿੰਦੇ ਹੋਏ, ਹਾਂ ਹੁਣ ਥੋੜ੍ਹੀ ਜਿਹੀ ਤੁਸੀਂ ਕੁਛ ਕਹਿਣਾ ਚਾਹੋਗੇ, ਸ਼ਹਿਰ ਨਿਵਾਸੀਆਂ ਨੂੰ ਕੋਈ ਬੇਨਤੀ ਕਰਨਾ ਚਾਹੋਗੇ, ਕੋਈ ਮਤਲਬ ਜਿਹੜੇ ਮਨ ਦੇ ਭਾਵ ਨੇ, ਕੀ ਕਹਿਣਾ ਚਾਹੋਗੇ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਵੀ ਟਰੱਕ ਟਰਾਲਾ ਯੂਨੀਅਨ ਨੇ Akhand Path ਬਾਬਾ ਭਾਈ ਮੂਲਚੰਦ ਸਾਹਿਬ ਵਿਖੇ ਬਈ ਕਰਾਇਆ ਹੋਇਆ ਤੇ 10 ਤਰੀਕ ਨੂੰ ਭੋਗ ਪਾਏ ਜਾਣਗੇ। ਸਾਰੀਆਂ ਸੰਗਤਾਂ ਨੂੰ, ਆਪਰੇਟਰਾਂ ਨੂੰ, ਸਾਰੇ Sunam ਨਿਵਾਸੀਆਂ ਨੂੰ ਬੇਨਤੀ ਹੈ ਭੋਗ ਤੇ ਜ਼ਰੂਰ ਦਰਸ਼ਨ ਦੇਣ ਬਈ, ਜ਼ਰੂਰ ਪਹੁੰਚਣ ਬਈ ਭੋਗ ਤੇ ਬਈ।
ਹਾਂਜੀ।
ਬਾਕੀ ਦਾ ਸਾਰਿਆਂ ਨੂੰ ਪਤਾ ਹੀ ਹੈ, langar ਤਿੰਨੇ ਦਿਨ ਚੱਲੂਗਾ ਬਈ, ਭੋਗ ਵਾਲੇ ਦਿਨ ਵੀ ਟੁੱਟ ਟੁੱਟ langar ਵਰਤਿਆ ਜਾਏਗਾ। ਸਾਰਿਆਂ ਨੂੰ ਬੇਨਤੀ ਹੈ ਵੀ ਜ਼ਰੂਰ ਹਾਜ਼ਰੀ ਲਵਾਇਓ ਵੀ ਭੋਗ ਤੇ ਬਈ, ਤੇ langar ਸਾਰਿਆਂ ਨੇ ਛਕ ਕੇ ਜਾਣਾ ਜੀ।
ਦੇਖੋ ਕਿੰਨੀ ਮਤਲਬ ਜਿਹੜੇ ਵੀਰ ਭਰਾ ਨੇਗੇ ਸਾਡੇ ਬੇਨਤੀ ਕਰਦੇ ਨੇਗੇ। ਸੋ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਨਿਵਾਸੀਆਂ ਨੂੰ ਕਿ ਸਮਾਧ ਬਾਬਾ ਭਾਈ ਮੂਲਚੰਦ ਸਾਹਿਬ ਜੀ ਦੇ ਜ਼ਰੂਰ ਪਹੁੰਚੋ, ਮੱਥਾ ਟੇਕੋ। ਸੋਨੇ ਸੁਹਾਗੇ ਵਾਲੀ ਗੱਲ ਹੈ ਕਿ ਤੁਸੀਂ ਦੇਖੋ ਇੱਕ ਪੰਥ ਦੋ ਕਾਜ ਨਾਲ ਇੱਥੇ Akhand Path ਸਾਹਿਬ ਜਿਹੜੇ ਹੈਗੇ ਨੇ ਸ਼ੁਰੂ ਹੋ ਚੁੱਕੇ ਨੇਗੇ, ਉੱਥੇ ਦਾ ਉਹ ਦਰਸ਼ਨ ਕਰੋ। ਤੇ ਨਾਲ ਮੇਰਾ ਵੀਰ ਮੀਕਾ ਵੀ ਜੁੜਿਆ, ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਦੇ ਕੀ ਮਨ ਦੇ ਭਾਵ ਨੇ, ਕੀ ਕਹਿਣਾ ਚਾਹਣਗੇ। ਹਾਂਜੀ ਵੀਰ ਜੀ।
ਤੇ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਧੰਨਵਾਦ ਤੁਹਾਡੇ ਸਰੋਤਿਆਂ ਦਾ, ਚੈਨਲ ਵਾਲਿਆਂ ਦਾ।
ਸਤਿ ਸ਼੍ਰੀ ਅਕਾਲ ਜੀ।
ਤੇ ਦੋਸਤੋ, ਮੈਂ ਇੱਕ ਜ਼ਰੂਰੀ ਬੇਨਤੀ ਇਹ ਕਰ ਰਿਹਾ, ਜਦੋਂ ਵੀ ਆਪਣਾ ਇਹ bhandara ਹੋਊਗਾ ਹੈ ਨਾ ਐਤਵਾਰ ਨੂੰ, ਤਾਂ ਆਪਣਾ ਜਿਹੜਾ ਕੀਮਤੀ ਸਮਾਨ ਹੈ ਉਹ ਆਪਣਾ ਘਰੇ ਰੱਖ ਕੇ ਆਈਓ, ਤਾਂ ਜੋ ਕੋਈ ਵੀ ਹੈ ਨਾ ਇਹੋ ਜਿਹੀ ਘਟਨਾ ਨਾ ਹੋ ਸਕੇ। ਤੁਹਾਨੂੰ ਪਤਾ ਮਾਹੌਲ ਕਿਹੋ ਜਿਹਾ। ਤਾਂ ਇਹੀ ਮੇਰੀ ਬੇਨਤੀ ਹੈ ਅਤੇ ਇਹੀ ਮੇਰੇ ਭਰਾਵਾਂ ਵੱਲੋਂ ਵੀ ਇਹੀ ਬੇਨਤੀ ਹੈ ਹੈ ਨਾ ਵੀ ਆਪਣਾ ਕੀਮਤੀ ਸਮਾਨ ਕੋਈ ਵੀ ਗਹਿਣਾ ਗੱਟਾ ਆਪਣਾ ਘਰੇ ਰੱਖ ਕੇ ਆਓ, ਤਾਂ ਜੋ ਆਪੇ ਤੁਸੀਂ ਸੇਫਟੀ ਮਹਿਸੂਸ ਕਰੋ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਕਹੀ ਹੈ ਮੇਰੇ ਵੀਰ ਮੀਕੇ ਨੇ ਕਿ ਦੇਖੋ ਅੱਜ ਦੇ ਮਾਹੌਲ ਨੂੰ ਦੇਖਦੇ ਹੋਏ, ਕਿਉਂਕਿ ਭੀੜ ਭੜੱਕਾ ਬਹੁਤ ਜ਼ਿਆਦਾ ਹੋ ਜਾਂਦਾ ਹੈ, ਉਸ ਨੂੰ ਦੇਖਦੇ ਹੋਏ ਇੱਕ ਜਿਹੜੀ ਸੇਫਟੀ ਹੈਗੀ, ਸੈਲਫ ਡਿਫੈਂਸ ਨੂੰ ਸੇਫਟੀ ਕਹੀ ਜਾਂਦੀ ਹੈ ਕਿ ਆਪਣਾ ਜੋ ਕੀਮਤੀ ਸਮਾਨ ਆ ਉਹਦਾ ਪੂਰੀ ਨਿਗਰਾਨੀ ਰੱਖ ਕੇ ਆਓ। ਜੋ ਜ਼ਿਆਦਾ ਕੀਮਤੀ ਹੈ ਉਸਨੂੰ ਆਪਣੇ ਘਰ ਤੁਸੀਂ ਰੱਖ ਕੇ ਆ ਸਕਦੇ ਹੋ ਕਿ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਾਨੀ ਨਾ ਹੋ ਸਕੇ, ਤਾਂ ਕਿ ਬਾਅਦ ਵਿੱਚ ਆਪਾਂ ਇਹ ਨਾ ਕਹੀਏ ਕਿ ਇੱਥੇ bhandara ਹੋਇਆ ਸੀ। ਦੇਖੋ ਉਸ ਚੀਜ਼ ਦਾ ਆਪਾਂ ਹੱਕਦਾਰ ਵੀ ਨਹੀਂ ਆ ਕਹਿੰਦੇ, ਕਿਉਂਕਿ ਆਪਾਂ ਇੱਕ ਧਾਰਮਿਕ ਜਗ੍ਹਾ 'ਤੇ ਮੱਥਾ ਟੇਕਣ ਲਈ ਜਾ ਰਹੇ ਹਾਂਗੇ। ਬਹੁਤ ਵਧੀਆ ਗੱਲ ਕਹੀ ਹੈ। ਸੋ ਇੰਨੇ ਹੀ ਕਹਿੰਦੇ ਹੋਏ ਤੁਹਾਡੇ ਸਾਰੇ ਹੀ ਸਰੋਤਿਆਂ ਦਾ ਬਹੁਤ ਧੰਨਵਾਦ। ਤੁਹਾਡੇ ਆਪਣੇ Facebook page, YouTube channel Gurveer days Sunam live ਦੇ ਨਾਲ ਜੁੜੇ ਰਹੋ। ਤੁਹਾਨੂੰ ਵੀਡੀਓ ਚੰਗੀ ਲੱਗੇ ਸ਼ੇਅਰ, like ਤੇ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।